ਤੇ ਉਹ ਚੀਜ਼ ਦੇ ਅਕੋਰਡਿੰਗ ਤੁਸੀਂ ਛੋਟਾ ਜਿਹਾ ਇੱਕ ਉਪਰਾਲਾ ਕਰਨਾ, ਤੁਸੀਂ ਬੜੇ ਆਰਾਮ ਨਾਲ ਕਾਮਯਾਬ ਹੋ ਸਕਦੇ ਹੋ।
ਹੁਣ ਵੈਸੇ ਮੈਂ ਦੇਖਿਆ ਕਾਫੀ ਦਿਨਾਂ ਤੋਂ ਚੱਲ ਰਿਹਾ ਜਿਵੇਂ ਫਾਸਟ ਫੂਡ ਦਾ ਕੰਮ ਕਰ ਰਿਹਾ ਕੋਈ, ਕੋਈ ਕੁਛ ਕਰ ਰਿਹਾ, ਸਰਦਾਰਾਂ ਦੇ ਮੁੰਡੇ ਕਰ ਰਹੇ।
ਬਈ ਆਪਣੇ ਸਾਬਤ ਸੂਰਤ ਸਿੱਖ ਸਰੂਪੀ ਮੁੰਡੇ, ਸ਼ਰਧਾਈ ਕੰਮ ਬਹੁਤ ਚੱਲਿਆ ਹੁਣ, ਹਨਾ ਬਈ, ਬਹੁਤ ਵਧੀਆ ਕੰਮ ਚਲਾ ਲਿਆ ਮੁੰਡਿਆਂ ਨੇ ਫਾਸਟ ਫੂਡ।
ਹਾਂ, ਆਹ ਸ਼ਰਧਾਈ ਦਾ ਕੰਮ ਬੜਾ ਬਹੁਤ ਚੱਲਿਆ ਹੁਣ ਆਹ ਦਿਨਾਂ ਦੇ ਵਿੱਚ।
ਬਾਈ ਜੀ ਹੈ ਕੀ, ਆਪਾਂ ਉਹਨਾਂ ਰੇਹੜੀਆਂ 'ਤੇ ਖੜ੍ਹ ਕੇ ਖਾਂਦੇ ਹਾਂ, ਆਪਾਂ ਦੇਖਿਆ ਹੀ ਉਹਦੇ 'ਚ ਕਿੰਨੀ ਕੁ ਕਲਾਕਾਰੀ ਆ।
ਬਿਲਕੁਲ।
ਆਪਣੇ ਪੰਜਾਬੀ ਕਿਉਂ ਨਹੀਂ ਕਰ ਸਕਦੇ?
ਬਿਲਕੁਲ ਬਿਲਕੁਲ।
ਯਾਰ ਆਪਣੇ ਪੰਜਾਬੀ ਨੌਨ ਵੈਜ ਕਿੰਨਾ ਵਧੀਆ ਬਣਾਉਂਦੇ ਨੇ।
ਹੂੰ।
ਨੌਨ ਵੈਜ ਵਾਲੀਆਂ ਮੈਂ ਦੇਖੇ ਬਹੁਤ ਵਧੀਆ ਰੈਸਟੋਰੈਂਟ ਚੱਲ ਰਹੇ ਪੰਜਾਬੀ ਦੇ ਨਾਮ ਦੇ ਉੱਤੇ।
ਹਾਂਜੀ, ਬਿਲਕੁਲ ਚੱਲ ਰਹੇ ਆ।
ਫਾਸਟ ਫੂਡ ਵੀ ਚਲਾ ਸਕਦੇ ਆ।
ਬਿਲਕੁਲ।
ਮੈਂ ਇਹਦੇ ਆਪਣੇ ਸ਼ਹਿਰ 'ਚ ਫਾਸਟ ਫੂਡ ਵਾਲੇ ਬੰਦੇ ਦਿਖਾ ਦੂੰਗਾ ਜਿਹੜੇ ਇੱਕ ਰੇਹੜੀ ਦੇ ਸਿਰ ਪਰ ਗੱਡੀਆਂ ਲੈ ਗਏ, ਤਾਂ ਆਪਣੇ ਮੁੰਡੇ ਕਿਉਂ ਨਹੀਂ ਕਰ ਸਕਦੇ?
ਹੂੰ, ਹੈਗੇ ਆ। ਬਿਲਕੁਲ, ਹੁਣ ਹੁਣ ਚੇਂਜ ਹੋਇਆ ਮਾਹੌਲ ਹੁਣ।
ਬਾਈ ਜੀ ਦੋ ਦੋ ਹਜ਼ਾਰ ਕੁਲਚਾ ਵੇਚ ਦਿੰਦੇ ਬੰਦੇ ਆਪਣੇ, ਤੁਸੀਂ ਦੇਖੇ ਹੋਣੇ ਆ ਉੱਥੇ ਖੜ੍ਹਦੇ ਆ ਜਿਹੜੇ ਕਾਲਜ ਰੋਡ 'ਤੇ, ਦਿਨ ਦਾ ਦੋ ਹਜ਼ਾਰ ਕੁਲਚਾ ਵੇਚਦੇ ਆ, ਜੇ ਤੁਸੀਂ ਦਸ ਨਾਲ ਗੁਣਾ ਕਰ ਲਓ, ਦੋ ਹਜ਼ਾਰ ਕੁਲਚਾ, ਦਸ ਰੁਪਏ ਦਾ ਕੁਲਚਾ ਵੀ ਵੇਚਿਆ, ਰੁਪਈਆ ਵੀਹ ਹਜ਼ਾਰ ਹੋ ਜਾਂਦਾ ਬਾਈ ਦਿਹਾੜੀ ਦਾ।
<laughs> ਪਤਾ ਮੈਨੂੰ ਬਿਲਕੁਲ। ਹੂੰ, ਵੀਹ ਹਜ਼ਾਰ ਦਿਹਾੜੀ।
ਵੀਹ ਹਜ਼ਾਰ ਰੁਪਇਆ ਦਿਹਾੜੀ, ਛੇ ਲੱਖ।